ਜਿਹਨੇ ਸੱਚ ਦੀ ਆਵਾਜ਼ ਬੁਲੰਦ ਕੀਤੀ, ਉਹ ਸਰਕਾਰਾਂ ਦੀਆਂ ਅੱਖਾਂ 'ਚ ਰੜਕਿਆ। ਅੱਜ ਵੀ ਰੜਕ ਰਹੇ ਆ। ਕਦੇ ਜਗਤਾਰ ਸਿੰਘ ਤਾਰਾ ਰੜਕਿਆ, ਕਦੇ ਜਗਤਾਰ ਸਿੰਘ ਹਵਾਰਾ ਰੜਕਿਆ, ਕਦੇ ਦਵਿੰਦਰ ਸਿੰਘ ਭੁੱਲਰ ਰੜਕਿਆ ਤੇ ਅੱਜ ਭਾਨਾ ਸਿੱਧੂ ਰੜਕਿਆ। ਸੰਗਤ ਜੀ, ਜਿਹਨੇ ਸੱਚ ਦੀ ਆਵਾਜ਼ ਬੁਲੰਦ ਕੀਤੀ, ਉਹ ਸਰਕਾਰਾਂ ਦੀਆਂ ਅੱਖਾਂ 'ਚ ਰੜਕਿਆ। ਉਦੋਂ ਵੀ ਰੜਕੇ, ਅੱਜ ਵੀ ਰੜਕ ਰਹੇ ਆ। ਕਦੇ ਜਗਤਾਰ ਸਿੰਘ ਤਾਰਾ ਰੜਕਿਆ, ਕਦੇ ਜਗਤਾਰ ਸਿੰਘ ਹਵਾਰਾ ਰੜਕਿਆ, ਕਦੇ ਦਵਿੰਦਰ ਸਿੰਘ ਭੁੱਲਰ ਰੜਕਿਆ ਤੇ ਅੱਜ ਭਾਨਾ ਸਿੱਧੂ ਰੜਕ ਰਿਹਾ। ਅੱਜ ਉਹਦੀਆਂ ਗ੍ਰਿਫਤਾਰੀਆਂ ਹੋ ਗਈਆਂ। ਵੀਰ ਰਾਜ ਸਿੰਘ ਜੀ ਖਾਲਸਾ, ਸਾਡੇ ਜੁਝਾਰੂ ਯੋਧੇ ਬੈਠੇ ਨੇ, ਇਹਨਾਂ ਨੂੰ ਪਤਾ ਹੈ ਉਹ ਵੀਰ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ।
ਵਾਹਿਗੁਰੂ।
ਪਰ ਉਹ ਚੇਤੇ ਰੱਖ ਲੈਣ ਕਿ ਸਿੰਘਾ ਕਦੇ ਝੁਕਣਾ ਨਹੀਂ, ਸਿੰਘਾ ਕਦੇ ਮੁੱਕਣਾ ਨਹੀਂ।
ਮੁੱਕਣਾ ਨਹੀਂ।
ਸਿੰਘ ਨੂੰ ਮੁਕਾਉਣ ਵਾਲਾ, ਸਿੰਘ ਨੂੰ ਝੁਕਾਉਣ ਵਾਲਾ,
ਖਿਆਲ ਇੱਕ ਜਨੂਨ ਹੈ।
ਨਾ ਰੁਕੇਗਾ ਨਾ ਝੁਕੇਗਾ, ਇਹ ਵਿੱਚ ਮੈਦਾਨਾਂ ਪੁੱਕੇਗਾ। ਇਹ ਖਾਲਸਾ ਕਲਗੀਆਂ ਵਾਲੇ ਦਾ, ਇਹ ਮਾਰਿਆ ਕਦੇ ਨਾ ਮੁੱਕੇਗਾ। ਇਹ ਧਰਤ ਪੰਜਾਬ ਦੇ ਜਾਇਆਂ ਨੇ।